ਹਰ ਜਸ ਗਾਇਓ ਸੰਤ ਜਨਾ ਮਿਲ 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 ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਓਟ ਜਨਮ ਕੇ ਦੁਖ ਗਵਾਇਓ ਓਟ ਉਚਾਤ ਸੋਈ ਮਨ ਪਾਇਓ ਜੋਤਾਤ ਸੋਈ ਮਨ ਪਾਇਓ ਕਰ ਕੇ ਪਰ ਹਰ ਨਾਮ ਦੇਵਾਇਓ ਕਰ ਕੇ ਪਰ ਹਰ ਨਾਮ ਦੇਵਾਇਓ ਸਰਬ ਸੁਖ ਹਰ ਨਾਮ ਵਡਾਏ ਹਰਬ ਸੁਖ ਹਰ ਨਾਮ ਵਡਾਏ ਗੁਰ ਪਰਸਾਦ ਨਾਨਕ ਮਦ ਪਾਏ ਗੁਰ ਪਰਸਾਦ ਨਾਨਕ ਮਤ ਪਾਏ ਗੁਰ ਪਰਸਾਦ ਨਾਨਕ ਮਤ ਪਾਏ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ தாசிரி மஹல்ல பஞ்சாக்கோக்க ਗੁਣ ਗਾਓ ਗੋਪਾਲ ਰਾਇ ਬੰਦਨਾ ਹਰ ਬੰਦਨਾ ਗੁਣ ਗਾਓ ਗੋਪਾਲ ਰਾਇ ਰਹਾਉ ਵਡਾ ਭਾਗ ਪੇਟੇ ਗੁਰ ਦੇਵਾ ਕੋਟ ਪਰਾਧ ਮਿਟੇ ਹਰ ਸੇਵਾ ਚਰਨ ਕਮਲ ਜਾ ਕ ਮਨ ਰੱਪ ਸੇ ਜਨਣਾ ਬਿ ਆਪੈ ਸਾਗਰ ਤਰਿਆ ਸਾਧੂ ਸੰਗੇ ਨਿਰਭਉ ਨਾਮ ਜਪੋ ਹਰ ਰੰਗੇ ਪਰ ਤਨ ਦੋਖਿਸ਼ ਪਾਪ ਨ ਫੇੜੇ ਜਮ ਜੰਦਾਰ ਨ ਆਵੈ ਨੇੜੇ ਤ੍ਰਿਸ਼ਨਾ ਅਗਨ ਪ੍ਰਭ ਆਪ 부ਜਾਈ ਨਾਨਕ ਉਦਰੇ ਪ੍ਰਵ ਸਰਣਾਇ ਇਸ ਨਾਇ ਅਗਨ ਪ੍ਰਭ ਆਪ 부ਜਾਈ ਨਾਨਕ ਉਦਰੇ ਪ੍ਰਭ ਸਰਣਾਈ